ਮੈਂ doctor Bharat Bhushan, civil surgeon Tarn Taran. ਮੈਂ ਸਭ ਲੋਕਾਂ ਨੂੰ ਇਹ ਦੱਸਣਾ ਚਾਹ ਰਿਹਾ ਹਾਂ ਵੀ ਹੁਣ ਬਰਸਾਤ ਦਾ ਮੌਸਮ ਜਿਹੜਾ ਸ਼ੁਰੂ ਹੋਣ ਵਾਲਾ ਹੈ ਔਰ ਬਰਸਾਤ ਦੇ ਮੌਸਮ ਦੇ ਵਿੱਚ ਪਾਣੀ ਦੀ ਕਲੈਕਸ਼ਨ ਬਹੁਤ ਜ਼ਿਆਦਾ ਹੁੰਦੀ ਹੈ, ਜਿਹਦੇ ਕਰਕੇ ਮਲੇਰੀਏ ਦੇ ਕੇਸਿਸ ਜਿਹੜੇ ਉਹ ਵਧਣੇ ਸ਼ੁਰੂ ਹੋ ਜਾਂਦੇ ਆ। ਔਰ ਇਹ ਮਲੇਰੀਏ ਦੇ ਜਦੋਂ ਕੇਸ ਵਧਣੇ ਸ਼ੁਰੂ ਹੋ ਜਾਂਦੇ, ਇਹਦਾ ਤੁਹਾਨੂੰ ਪਤਾ ਹੀ ਹੈ ਵੀ ਇਹਦੇ ਨਾਲ ਬਹੁਤ ਜ਼ਿਆਦਾ ਤੇਜ਼ ਬੁਖਾਰ, ਠੰਡ, ਸਰੀਰ 'ਚ ਬਹੁਤ ਜ਼ਿਆਦਾ ਕਮਜ਼ੋਰੀ, ਇਹ ਸਾਰੇ ਲੱਛਣ ਜਿਹੜੇ ਆ ਸ਼ੁਰੂ ਹੋ ਜਾਂਦੇ ਆ। ਸਭ ਤੋਂ ਪਹਿਲਾਂ ਤਾਂ ਮੇਰੀ ਇਹੋ ਹੀ ਬੇਨਤੀ ਹੈ ਵੀ ਜੇ ਕਿਸੇ ਨੂੰ ਵੀ ਇਹੋ ਜਿਹੇ ਕੋਈ ਲੱਛਣ ਆਉਂਦੇ ਆ, ਉਹ ਨਜ਼ਦੀਕੀ ਹਸਪਤਾਲ ਤੋਂ ਜਾ ਕੇ ਆਪਣਾ ਮਲੇਰੀਏ ਦਾ ਟੈਸਟ ਜ਼ਰੂਰ ਕਰਵਾਵੇ ਤਾਂ ਕਿ ਇਹਦਾ ਸਮੇਂ ਸਿਰ ਇਲਾਜ ਕੀਤਾ ਜਾ ਸਕੇ। ਔਰ ਇਸ ਨੂੰ ਰੋਕਣ ਦੇ ਲਈ ਸਾਡੇ ਜਿਹੜਾ ਤਰਨਤਾਰਨ ਟੀਮ, ਜਿਹੜਾ ਸਾਡਾ ਹਸਪਤਾਲ ਹੈ, ਇਹਦੇ ਵੱਲੋਂ ਅਸੀਂ ਵੱਖਰੀ ਵੱਖਰੀਆਂ ਟੀਮਾਂ ਬਣਾਈਆਂ, ਜਿਹੜੀਆਂ ਕਿ ਉਸ ਏਰੀਏ ਦੇ ਵਿੱਚ ਵੱਖਰੇ ਵੱਖਰੇ ਇਲਾਕਿਆਂ 'ਚ ਜਾ ਕੇ ਲੋਕਾਂ ਦੇ ਜਾ ਕੇ ਲਾਰਵਾ ਜਿਹੜੇ ਆ ਦੇਖ ਰਹੀ ਹੈ ਔਰ ਉਸ ਤੋਂ ਬਾਅਦ ਇਹ ਦੇਖ ਰਹੀ ਹੈ, ਉਹਨਾਂ ਨੂੰ ਆਰ ਡੀ ਟੀ ਕਿਟਸ ਵੀ ਉਹਨਾਂ ਕੋਲ ਹੈਗੀਆਂ, ਜਿਹਦੇ ਨਾਲ ਉਹ ਜਾ ਕੇ ਉਹਨਾਂ ਨੂੰ ਮਲੇਰੀਆ ਜਿਹੜਾ ਔਨ the spot test ਕਰਨਗੀਆਂ। ਜੇ ਕੋਈ ਉਹਨਾਂ ਵਿੱਚੋਂ ਪੋਜ਼ੀਟਿਵ ਪਾਇਆ ਜਾਏਗਾ ਤਾਂ ਉਹਨਾਂ ਦਾ ਟਰੀਟਮੈਂਟ ਜਿਹੜੀ ਹੈ ਉਸੇ ਵੇਲੇ ਜਿਹੜਾ ਸ਼ੁਰੂ ਕਰ ਦਿੱਤਾ ਜਾਏਗਾ। ਔਰ ਜਿਹੜੀ ਮੇਰੀ ਜਿਹੜੀ ਸਭ ਤੋਂ ਜ਼ਿਆਦਾ ਅਪੀਲ ਹੈ ਵੀ ਇਹਦੇ ਲਈ ਆਪਣੀ ਜਿਹੜੀ ਸਭ ਤੋਂ ਜ਼ਿਆਦਾ ਸਾਫ਼ ਸਫਾਈ ਦਾ ਜਿਹੜਾ ਆਪਣੇ ਇਲਾਕੇ ਦੇ ਲਾਗੇ ਚਾਗੇ ਪਾਣੀ ਨਾ ਕਲੈਕਸ਼ਨ ਹੋਣ ਦਿੱਤੀ ਜਾਵੇ, ਸਾਫ਼ ਸਫਾਈ ਦਾ ਜ਼ਿਆਦਾ ਧਿਆਨ ਰੱਖਿਆ ਜਾਵੇ। ਔਰ ਜਿਹੜੇ ਬੱਚੇ ਆ ਔਰ ਜਿੰਨੇ ਵੱਡੇ ਹੈਗੇ ਆ ਸਾਰੇ ਵੀ ਪੂਰੇ ਜਿਹੜੇ ਬਾਜੂਆਂ ਵਾਲੇ ਕੱਪੜੇ ਜਿਹੜੇ ਪਾਉਣ, ਜਿਹੜੀਆਂ ਕਰੀਮਜ਼ ਨੇ ਮੋਸਕੀਟੋ, ਐਂਟੀ ਮੋਸਕੀਟੋ ਜਿਹੜੀਆਂ ਕਰੀਮ, ਰਿਪੈਲੈਂਟ ਕਰੀਮਜ਼ ਨੇ, ਉਹ ਸਾਰੇ ਸਰੀਰ 'ਤੇ ਲਗਾਉਣ। ਔਰ ਖਾਸ ਕਰਕੇ ਮੱਛਰਦਾਨੀ ਦੀ ਵਰਤੋਂ, ਜਿੱਥੇ ਵੀ ਕੋਈ ਨਹੀਂ, ਜਿੱਥੇ ਪ੍ਰੋਬਲਮ ਹੈਗੀ, ਉੱਥੇ ਮੱਛਰਦਾਨੀ ਦੀ ਵਰਤੋਂ ਜ਼ਰੂਰ ਕਰਨ। ਬਹੁਤ ਸਾਰੀਆਂ ਸਾਡੀਆਂ ਸਪਰੇਅ ਮਿਲਦੀਆਂ ਜਿਹੜੀਆਂ ਕਿ ਮੱਛਰ ਨੂੰ ਮਾਰਨ ਦੇ ਲਈ ਜਾਂ ਮੱਛਰ ਨੂੰ ਦੂਰ ਕਰਨ ਦੇ ਲਈ ਮਿਲਦੀਆਂ, ਉਹ ਸਾਰੀਆਂ ਸਪਰੇਅ ਦੀ ਵਰਤੋਂ ਕਰਨ। ਇਹ ਜਿਹੜੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਜਿਹੜੀ ਮਲੇਰੀਆ ਨੂੰ ਆਪਾਂ ਲਾਈਟਲੀ ਨਾ ਲਈਏ, ਇਸ ਨੂੰ ਜਿਹੜਾ ਮਤਲਬ ਆਪਾਂ ਸੀਰੀਅਸਲੀ ਲੈ ਕੇ ਆਪਣਾ ਚੱਲੀਏ। ਔਰ ਜਦੋਂ ਵੀ ਕੋਈ ਕੇਸ, ਮੇਰਾ ਫਿਰ ਦੁਬਾਰਾ ਅਪੀਲ ਹੈ ਵੀ ਕਦੀ ਵੀ ਬੁਖਾਰ ਜੇ ਜ਼ਿਆਦਾ ਕਾਂਬੇ ਨਾਲ ਹੁੰਦਾ ਹੈ ਔਰ ਨਹੀਂ ਹਟਦਾ ਤਾਂ ਜਾ ਕੇ ਆਪਣਾ ਟੈਸਟ ਜਿਹੜਾ ਜ਼ਰੂਰੀ ਕਰਵਾਇਆ ਜਾਵੇ। ਔਰ ਇਸ ਸੰਬੰਧੀ ਅਸੀਂ ਜਲਦੀ ਹੀ ਮਿਊਨਿਸਪਲ ਕਮੇਟੀ ਜਿਹੜੀਆਂ ਆਪਣੀਆਂ ਹੈਗੀਆਂ ਉਹਨਾਂ ਨੂੰ ਵੀ ਹਦਾਇਤਾਂ ਕਰ ਜਾਰੀ ਕਰਨ ਜਾ ਰਹੇ ਹਾਂ ਵੀ ਉਹ ਵੀ ਆਪਣੀਆਂ ਜਿਹੜੀਆਂ ਫੋਗਿੰਗ ਟੀਮਸ ਜਿਹੜੀਆਂ ਵਾ ਉਹ ਤਿਆਰ ਰੱਖਣ, ਕਿਉਂਕਿ ਇਸ ਤੋਂ ਬਾਅਦ ਜਿਹੜੇ ਪਾਣੀ 'ਚ ਡੇਂਗੂ ਦੇ ਕੇਸਿਸ ਵੀ ਵਧਣ ਦਾ ਜਿਹੜਾ ਖਤਰਾ ਰਹਿੰਦਾ। ਔਰ ਸਾਰਿਆਂ ਨੂੰ ਅਪੀਲ ਆ ਵੀ ਆਪਣੇ ਕਿਤੇ ਵੀ ਘਰ ਦੇ ਵਿੱਚ ਵੀ, ਜਿੱਥੇ ਵੀ ਉਹਨਾਂ ਦੇ ਏਰੀਆ ਹੈ, ਘਰ ਦੇ ਵਿੱਚ ਕੂਲਰ ਹੈ, ਏਸੀ ਹੈ, ਔਰ ਜੇ ਕੋਈ ਟੁੱਟੀ ਕੋਈ ਭਾਂਡੇ ਹੈ, ਬਰਤਨ ਹੈ, ਉਹਨਾਂ 'ਚ ਪਾਣੀ ਜਿਹੜਾ ਵਾ ਨਾ ਇਕੱਠਾ ਹੋਣ ਦਿੱਤਾ ਜਾਵੇ, ਕਿਉਂਕਿ ਇਹਦੇ ਨਾਲ ਵੀ ਜਿਹੜਾ ਡੇਂਗੂ ਹੋਣ ਦਾ ਖਤਰਾ ਵੱਧਦਾ ਜਾ ਰਿਹਾ। ਔਰ ਹਫਤੇ 'ਚ ਇੱਕ ਦਿਨ ਜਿਹੜਾ ਵਾ ਇਹ ਡਰਾਈ ਡੇ ਜ਼ਰੂਰ ਰੱਖਿਆ ਜਾਵੇ। Thank you, thank you.